ਪੰਜਾਬ ਦੇ ਵਿੱਚ ਮੌਸਮ 'ਚ ਆਈ ਤਬਦੀਲੀ ਨੇ ਜਿੱਥੇ ਲੋਕਾਂ ਨੂੰ ਪਸੀਨੇ ਛੁਡਾ ਦੇਣ ਵਾਲੀ ਗਰਮੀ ਤੋਂ ਰਾਹਤ ਦਵਾਈ, ਉੱਥੇ ਹੀ ਤੇਜ਼ ਹਵਾਵਾਂ ਨੇ ਜਨਜੀਵਨ ਨੂੰ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਤੇਜ਼ ਹਵਾਵਾਂ ਦੇ ਕਾਰਨ ਕਈ ਥਾਈਂ ਧੂੜ ਮਿੱਟੀ ਦੇ ਗੁਬਾਰ ਖੜ੍ਹੇ ਹੋ ਗਏ। ਸੜਕਾਂ ਉੱਤੇ ਸਫ਼ਰ ਕਰਦੇ ਲੋਕਾਂ ਨੂੰ ਤੇਜ਼ ਹਵਾਵਾਂ ਦੇ ਥਪੇੜੇ ਝੱਲਣੇ ਪਏ। ਹਨੇਰੀ ਕਾਰਨ ਕਈ ਥਾਵਾਂ ਦੇ ਉੱਤੇ ਲੋਕਾਂ ਦਾ ਨੁਕਸਾਨ ਵੀ ਹੋਇਆ। ਹਨੇਰੀ ਕਿੰਨੀ ਤੇਜ਼ ਸੀ, ਇਸ ਗੱਲ ਦਾ ਅੰਦਾਜ਼ਾ ਸੜਕ ਕਿਨਾਰੇ ਡਿੱਗੇ ਇਹਨਾਂ ਦਰਖਤਾਂ ਨੂੰ ਵੇਖ ਕੇ ਤੁਸੀਂ ਲਗਾ ਸਕਦੇ ਹੋ। ਤੇਜ਼ ਹਵਾਵਾਂ ਨੇ ਲੋਕਾਂ ਨੂੰ ਘਰਾਂ ਦੇ ਅੰਦਰ ਬੰਦ ਰਹਿਣ ਦੇ ਲਈ ਵੀ ਮਜਬੂਰ ਕਰ ਦਿੱਤਾ। ਉੱਥੇ ਹੀ ਫਸਲ ਸਾਂਭਣ ਦਾ ਸੀਜ਼ਨ ਹੋਣ ਕਾਰਨ ਕਿਸਾਨਾਂ ਦੇ ਲਈ ਵੀ ਹਨੇਰੀ ਨੇ ਮੁਸੀਬਤ ਖੜ੍ਹੀ ਕੀਤੀ।
ਲੰਘੀ ਰਾਤ ਨੂੰ ਸ਼ੁਰੂ ਹੋਈਆਂ ਤੇਜ਼ ਹਵਾਵਾਂ ਅੱਜ ਦੁਪਹਿਰ ਤੱਕ ਪੂਰੀ ਤਰ੍ਹਾਂ ਨਾਲ ਝੱਖੜ ਦਾ ਤੂਫਾਨ ਦਾ ਰੂਪ ਧਾਰਨ ਕਰ ਗਈਆਂ ਸਨ। ਪੂਰੇ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਤੇਜ਼ ਹਵਾਵਾਂ, ਹਨੇਰੀਆਂ ਚੱਲੀਆਂ, ਜਿਸ ਦੇ ਨਾਲ ਪੂਰੇ ਪੰਜਾਬ ਦੇ ਵਿੱਚੋਂ ਨੁਕਸਾਨ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਅਸੀਂ ਪਹੁੰਚੇ ਹੋਏ ਹਾਂ, ਇਹ ਜਗ੍ਹਾ ਤੁਸੀਂ ਦੇਖ ਰਹੇ ਹੋ ਜੋ ਪਿੰਡ ਮਜਾਤ ਹੈ, ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇੱਥੇ ਗੁੜ ਦੀ ਕੁਲਾੜੀ ਲੱਗੀ ਹੋਈ ਹੈ, ਗੁੜ ਬਣਾਉਣ ਵਾਲੀ ਕੁਲਾੜੀ, ਗੰਨੇ ਤੋਂ ਗੁੜ ਬਣਾਇਆ ਜਾਂਦਾ ਹੈ। ਉਹ ਕੁਲਾੜੀ ਦਾ ਜਿਹੜਾ ਸ਼ੈੱਡ ਸੀ ਉਹ ਪੂਰੀ ਤਰ੍ਹਾਂ ਦੇ ਨਾਲ ਡਿੱਗ ਚੁੱਕਿਆ। ਸ਼ੈੱਡ ਹਾਲਾਂਕਿ ਬਹੁਤ ਮਜ਼ਬੂਤ ਹੁੰਦਾ ਹੈ, ਫਿਰ ਵੀ ਹਵਾ ਇੰਨੀ ਜ਼ਿਆਦਾ ਤੇਜ਼ ਸੀ, ਤੂਫਾਨ ਇੰਨਾ ਤੇਜ਼ ਸੀ ਕਿ ਇਹ ਡਿੱਗ ਚੁੱਕਿਆ ਸੀ। ਇੱਥੇ ਗੱਲਬਾਤ ਕਰਾਂਗੇ, ਇਹ ਤੂਫਾਨ ਦੇ ਨਾਲ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਤਾਂ ਜੀ ਇਹ ਬੱਲੀਆਂ ਬੁੱਲੀਆਂ ਟੁੱਟ ਗਈਆਂ, ਸ਼ੈੱਡ ਦੁਬਾਰਾ ਤਿਆਰ ਕਰਨਾ ਪੈਣਾ, 7-8 ਹਜ਼ਾਰ ਤਾਂ ਇਹਦੇ 'ਤੇ ਲੱਗੂਗਾ ਜੀ। ਬਾਕੀ ਨੀਚੇ ਇਹਦੇ ਗੁੜ ਬਣਾ ਰਹੇ ਸੀ, ਗੁੜ ਦਾ ਸਾਰਾ ਨੁਕਸਾਨ ਹੋ ਗਿਆ, ਉਹਦੇ 'ਚ ਮਿੱਟੀ ਪੈ ਗਈ। ਹੋਰ
ਇਹ ਰਾਤ ਡਿੱਗਿਆ ਸ਼ੈੱਡ ਜਾਂ ਅੱਜ?
ਨਹੀਂ, ਹੁਣੇ ਡਿੱਗਿਆ ਜੀ 2-3 ਘੰਟੇ ਪਹਿਲਾਂ ਜਦੋਂ ਤੇਜ਼ ਹਨੇਰੀ ਆਈ।
ਗੁੜ ਕਿੰਨਾ ਪਕਾ ਰਹੇ ਸੀ ਜਿਹੜਾ ਉਹ ਕੜਾਹੇ ਦੇ ਵਿੱਚ?
ਗੁੜ ਪਿੱਛੇ ਰਸ ਪਾਇਆ ਹੋਇਆ ਸੀ, ਅੱਗੇ ਕੜਾਹੇ 'ਚ ਪੱਕ ਰਿਹਾ ਸੀ ਗੁੜ, ਹੈ ਸੀ ਘੱਟੋ ਘੱਟ 4-5 ਹਜ਼ਾਰ ਦਾ ਗੁੜ ਜੀ।
ਠੀਕ ਹੈ, ਤੇ ਹੁਣ ਇਹਨੂੰ ਦੁਬਾਰਾ ਤੁਸੀਂ ਬਣਾਓਗੇ, ਕਿੰਨਾ ਟਾਈਮ ਲੱਗ ਜਾਣਾ?
ਦੁਬਾਰਾ ਬਣਾਉਣ ਨੂੰ ਸ਼ੈੱਡ 'ਤੇ ਥੋੜ੍ਹਾ ਜਿਹਾ ਟਾਈਮ ਲੱਗੂਗਾ, ਮਿਸਤਰੀ ਵਗੈਰਾ ਬੁਲਾਉਂਗੇ ਫਿਰ ਇਹਨੂੰ। ਉਹ ਤਾਂ ਖਰਾਬ ਹੋ ਗਿਆ ਜਿਹੜਾ ਨੀਚੇ ਪਿਆ ਸੀ, ਉਹਦੇ ਤਾਂ ਮਿੱਟੀ ਮੁੱਟੀ ਪੈ ਗਈ ਜੀ, ਉਹ ਤਾਂ ਹੁਣ ਵੇਸਟ ਹੈ ਜੀ ਸਾਰਾ।
ਠੀਕ ਹੈ, ਔਰ ਇਹ ਸ਼ੈੱਡ ਬਣਾਉਣ ਤੇ ਤੁਸੀਂ ਕਿਹਾ ਕਿ ਟਾਈਮ ਲੱਗੂਗਾ, ਕਿੰਨਾ ਕਿੰਨਾ ਕੁ ਮਜ਼ਬੂਤ ਹੁੰਦਾ? ਜਿਵੇਂ ਇੰਨੀਆਂ ਤੇਜ਼ ਹਵਾਵਾਂ ਚੱਲੀਆਂ ਕਿ ਇਹ ਡਿੱਗ ਪਿਆ, ਜਿੱਦਾਂ ਦੇਖ ਰਹੇ ਹਾਂ ਕਿ ਲੋਹੇ ਦੇ ਟੀਨਾਂ ਨਾਲ ਬਣਾਇਆ ਹੋਇਆ।
ਹਾਂਜੀ, ਮਜ਼ਬੂਤ ਤਾਂ ਅਸੀਂ ਆਪਣੀ ਤਰਫ ਤੋਂ ਪੂਰਾ ਕੀਤਾ ਹੋਇਆ ਸੀ, ਬੱਲੀਆਂ ਨਾਲ ਕੀਤਾ ਹੋਇਆ ਸੀ ਸਾਰਾ, ਅਤੇ ਜਿਹੜੀਆਂ ਨੀਚੋਂ ਟੁੱਟ ਗਈਆਂ ਬੱਲੀਆਂ, ਹਵਾ ਬਹੁਤ ਤੇਜ਼ ਸੀ ਜੀ।
ਠੀਕ ਹੈ, ਬੱਲੀਆਂ ਕਿਹਨਾਂ ਨੂੰ ਕਹਿ ਰਹੇ ਹੋ? ਆ ਬਾਲੇ ਜਿਹੜੇ ਲਾਏ ਹੋਏ ਨੇ?
ਹਾਂਜੀ, ਇਹ ਸਾਰੇ ਟੁੱਟ ਗਏ ਨੀਚੋਂ।
ਠੀਕ ਹੈ, ਹਰ ਸਾਲ ਤੁਸੀਂ ਨਵਾਂ ਬਣਾਉਂਦੇ ਹੋ ਸ਼ੈੱਡ ਜਾਂ ਫਿਰ ਇੱਕੋ ਵਾਰ ਬਣਾਇਆ ਹੁੰਦਾ?
ਹਰ ਸਾਲ ਨਵਾਂ ਤਿਆਰ ਕਰਦੇ ਜੀ, ਇਹਦੇ 'ਤੇ ਆਉਂਦਾ ਜੀ 10-12 ਹਜ਼ਾਰ ਰੁਪਏ ਦਾ ਖਰਚਾ ਜੀ ਸਾਰਾ। ਉਹ ਹੁਣ ਦੁਬਾਰਾ ਇਹਨੂੰ ਤਿਆਰ, ਟੁੱਟਿਆ ਫੁੱਟਿਆ ਸਾਰਾ ਇਹ ਤਿਆਰ ਕਰਨ ਵਿੱਚ ਦੁਬਾਰਾ।
ਓਨਾ ਹੀ ਖਰਚਾ ਆਏਗਾ ਤੁਹਾਡਾ?
ਹਾਂਜੀ ਹਾਂ, ਇਹ ਤੋਂ ਥੋੜ੍ਹਾ ਜਿਹਾ ਘੱਟ ਆਊਗਾ।
ਠੀਕ ਹੈ, ਉਹ ਜੋ ਪਿੱਛੇ ਦਿਖ ਰਿਹਾ ਸ਼ਾਇਦ ਤੁਹਾਡੇ ਰਹਿਣ ਵਾਲਾ ਹੈ, ਉਹਨੂੰ ਵੀ ਕੋਈ ਨੁਕਸਾਨ ਹੋਇਆ?
ਹਾਂਜੀ ਹਾਂ, ਉਹ ਵੀ ਉਹਦੀ ਬੱਲੀਆਂ ਟੁੱਟ ਗਈਆਂ ਸੀ, ਉਹ ਅਸੀਂ ਸਮਾਰ ਲਈਆਂ ਹੁਣ। ਹਾਂਜੀ, ਵੈਸੇ ਬਾਕੀ ਗੁੜ ਗਾੜ ਅੰਦਰ ਰੱਖ ਤੇ ਅੱਧਾ ਜਿਹੜਾ ਬਚਿਆ ਹੋਇਆ ਸੀ। ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨੁਕਸਾਨ ਹੋਇਆ ਹੈ, ਗੁੜ ਦੀ ਕੁਲਾੜੀ ਹੈ ਪਿੰਡ ਮਜਾਤ ਦੇ ਵਿੱਚ। ਸੋ ਕੁਦਰਤ ਦਾ ਜੋ ਕਹਿਰ ਹੁੰਦਾ ਹੈ, ਕੁਦਰਤੀ ਪਰੇਸ਼ਾਨੀਆਂ ਹੁੰਦੀਆਂ ਨੇ, ਇਹ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀਆਂ, ਕਿਸੇ ਨੂੰ ਦੱਸ ਕੇ ਨਹੀਂ ਆਉਂਦੀਆਂ। ਇਹਨਾਂ ਦੇ ਵਿੱਚ ਇਨਸਾਨ ਦਾ ਕੋਈ ਜ਼ੋਰ ਵੀ ਨਹੀਂ ਚੱਲਦਾ। ਸੋ ਇਸੇ ਤਰ੍ਹਾਂ ਹੀ ਜੋ ਪੰਜਾਬ ਦੇ ਵਿੱਚ ਹਨੇਰੀ ਆਈ, ਤੂਫਾਨ ਆਇਆ, ਉਹਦੇ ਨਾਲ ਇਹ ਪਿੰਡ ਮਜਾਤ ਦੇ ਜੋ ਹੈ ਨੇ ਗੁੜ ਬਣਾਉਣ ਵਾਲੇ, ਇਹਨਾਂ ਦਾ ਨੁਕਸਾਨ ਹੋਇਆ। ਕੈਮਰਾਮੈਨ ਅਮਿਤ ਦੇ ਨਾਲ ਹਰਸ਼ਰਨ ਕੌਰ, ABP Sanjha, Mohali.